ਤੁਹਾਨੂੰ ਮਿਲੂਗਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ।
ਚਾਰ। ਲੈ ਵੀ ਮਿੱਤਰੋ, ਜਿਵੇਂ ਕਿ ਤੁਸੀਂ ਸੁਣਿਆ ਵੀ ਇੱਥੋਂ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਮਿਲ ਜਾਏਗਾ। ਲੋਕੇਸ਼ਨ ਬੜੀ ਘੈਂਟ ਆ ਗਈ। ਖੜਾਂਗੇ ਆਪਾਂ ਬਾਈ ਜੀ ਬੜਪਰਾ ਟੂਲ ਪਲਾਜ਼ੇ ਤੇ। ਨਿਗਾਹ ਮਾਰਦੇ ਹੋਏ ਸਾਹਮਣੇ ਆ ਬੜਪਰਾ ਟੂਲ ਪਲਾਜ਼ਾ ਤੇ ਇਧਰਲੀ ਸਾਈਡ ਰਹਿ ਗਿਆ ਬਾਈ ਸੰਗਰੂਰ ਹੈ ਨਾ, ਬਰਨਾਲਾ ਸੰਗਰੂਰ ਰੋਡ ਦੇ ਉੱਤੇ ਖੜਾਂਗੇ ਤੇ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਹੋਗੇ ਸਾਰੇ ਤਰ੍ਹਾਂ ਦੇ ਅਚਾਰ। ਗੱਲਬਾਤ ਕਰ ਦਾਂਗੇ ਜਗਦੀਪ ਬਾਈ। ਜਗਦੀਪ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਦੱਸੋ ਬਾਈ ਜੀ ਮਾੜਾ ਜਿਹਾ ਕਾਊਂਟਰ ਦੇ ਬਾਰੇ।
ਬਾਈ ਜੀ, ਕਾਊਂਟਰ ਇਹ ਹੈ ਜੀ, ਦੇਖੋ ਹੁਣ ਜਿਹੜਾ ਮੌਸਮ ਹੈ ਬਾਈ ਜੀ, 3 ਫਰਵਰੀ ਤੱਕ ਅਚਾਰ ਦਾ ਪੂਰਾ ਮੌਸਮ ਹੈ। ਇਹ 3-4 ਮਹੀਨੇ ਚੱਲਦਾ।
ਹਾਂ।
ਹਰ ਇੱਕ ਯਾਨੀ ਕਿ ਸੱਜਣ ਜਿੰਨੇ ਵੀ ਬੈਠੇ ਆ, ਜਿਹੜੇ ਸ਼ੌਕੀਨ ਆ ਸਾਡੇ ਪੰਜਾਬ ਦੇ, ਪੰਜਾਬ ਦੀ ਪੁਰਾਣੀ ਰੈਸਪੀ ਹੈ ਇਹ, ਪੰਜਾਬ ਦੇ ਲੋਕ ਬਹੁਤ ਸ਼ੌਕੀਨ ਆ, ਠੀਕ ਹੈ।
ਹੂੰ ਹੂੰ
ਤੇ ਜਿੰਨੇ ਬੰਦੇ ਮੰਨ ਕੇ ਵੀ ਦੇਸੀ ਰੈਸਪੀ ਖਾਣਾ ਪਸੰਦ ਕਰਦੇ ਆ, ਉਹ ਜਦੋਂ ਵੀ ਬਠਿੰਡੇ ਤੋਂ ਚੰਡੀਗੜ੍ਹ ਜਾਣ, ਚੰਡੀਗੜ੍ਹ ਤੋਂ ਬਠਿੰਡੇ ਜਾਣ, ਤਾਂ ਬੜਬਰ ਟੋਲ ਪਲਾਜ਼ੇ ਦੇ ਉੱਤੇ ਬਾਈ ਜੀ ਤੁਹਾਨੂੰ ਮਿਲੂਗਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ।
ਹੂੰ ਠੀਕ ਆ। ਚਾਰ।
ਇਹ ਤਿੰਨ ਤਰ੍ਹਾਂ ਦੇ ਅਚਾਰ ਮਿਲਣਗੇ ਜੀ।
ਇਹ ਤਾਜ਼ਾ ਅਚਾਰ ਹੁੰਦਾ ਜਮਾ ਜੀ?
ਬਿਲਕੁਲ ਬਾਈ ਜੀ, ਜਿੰਨਾ ਪੈਕ ਹੁੰਦਾ ਉਨਾ ਹੀ ਇੱਥੇ ਆਉਂਦਾ।
ਅੱਛਾ ਜੀ।
ਲਗਭਗ ਸਾਡਾ ਕੁਆਂਟਲ ਤੋਂ ਹੁਣ ਟੱਪ ਚੱਲਿਆ, ਕੁਆਂਟਲ ਦਾ ਡੇਲੀ ਬਣਦਾ ਜੀ।
ਠੀਕ ਹੈ ਜੀ। ਡੇਲੀ ਕੁਆਂਟਲ ਬਣਦਾ।
ਕੁਆਂਟਲ ਕੱਲਾ ਬੱਕਰਾ ਬਣਦਾ ਜੀ, ਮੁਰਗਾ ਮੱਛੀ ਹੈ ਜਿਹੜੀ ਉਹ ਅੱਡ ਬਣਦੇ ਆ।
ਲੈ ਵੀ ਦੇਖ ਸਕਦੇ ਹੋ, ਜਿਹੜੇ ਮੇਰੇ ਵੀਰ ਤਾਜ਼ਾ ਤਾਜ਼ਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਖਾਣਾ ਚਾਹੁੰਦੇ ਨੇ ਬਾਈ, ਉਹ ਰੰਧਾਵੇ ਵਾਲੇ ਨੂੰ ਕੰਟੈਕਟ ਕਰ ਲਓ, ਸਕਰੀਨ ਤੇ ਨੰਬਰ ਹੈਗਾ ਗਾ ਬਾਈ।
ਹਾਂ ਬਾਈ ਜੀ, ਡਿਲੀਵਰੀ ਆਪਣੇ ਪੰਜਾਬ 'ਚ ਆ ਪੂਰੇ 'ਚ।
ਠੀਕ ਹੈ ਜੀ।
ਤੁਸੀਂ ਜਦੋਂ ਮਰਜ਼ੀ ਕਾਲ ਕਰੋ। ਥੋੜਾ ਲੇਟ ਹੋ ਜਾਂਦਾ ਕਿਉਂਕਿ ਆਰਡਰ ਕਾਫੀ ਜ਼ਿਆਦਾ, ਮਾਈਂਡ ਨਾ ਕਰਿਓ, ਮਾਫੀ ਚਾਹੁੰਦੇ ਆ। ਕਈ ਵੀਰਾਂ ਦੇ ਆਰਡਰ ਪਹੁੰਚੇ ਵੀ ਨਹੀਂ, ਮੈਂ ਮਾਫੀ ਚਾਹੁੰਦਾ।
ਹਾਂਜੀ। ਠੀਕ ਹੈ ਜੀ।
ਪਰ ਯਾਨੀ ਕਿ ਵੀ ਰੂਟ ਵਾਈਜ਼ ਆਰਡਰ ਭੇਜਦੇ ਆ, ਅੱਜ ਬੁੱਕ ਕਰਾਉਂਗੇ ਤਾਂ ਤੀਜੇ ਚੌਥੇ ਦਿਨ ਤੁਹਾਡੇ ਕੋਲ ਆ ਜਾਊਗਾ ਆਰਡਰ। ਠੀਕ ਹੈ ਜੀ।
ਠੀਕ ਹੈ ਜੀ।
ਬੱਕਰੇ ਦਾ, ਮੁਰਗੇ ਦਾ, ਮੱਛੀ ਦਾ ਤੇ ਥੋੜੀ ਜੀ 100 ਕੁ ਰੁਪਿਆ ਡਿਲੀਵਰੀ ਚਾਰਜ ਲੱਗਦਾ, ਉਹ ਵੀ ਦੂਰ ਦਾ।
ਠੀਕ ਹੈ ਜੀ। ਰੇਟ ਦੱਸ ਦਈਏ ਆਪਾਂ ਇੱਕ ਵਾਰੀ ਜੀ।
ਠੀਕ ਹੈ। ਰੇਟ ਬਾਈ ਜੀ, ਬੱਕਰੇ ਦਾ ਅਚਾਰ ਹੈ ਜਿਹੜਾ ਉਹ 850 ਰੁਪਏ ਕਿਲੋ ਹੈ ਤੇ ਦੇਸੀ ਮੁਰਗੇ ਦਾ ਅਚਾਰ ਹੈ ਜਿਹੜਾ ਉਹ 800 ਰੁਪਏ ਕਿਲੋ ਹੈ।
ਹਾਂਜੀ। ਠੀਕ ਹੈ। ਮੱਛੀ ਦਾ ਜੀ?
ਤੇ ਮੱਛੀ ਦਾ ਅਚਾਰ ਵੀ ਹੈਗਾ 850 ਰੁਪਏ ਕਿਲੋ।
ਠੀਕ ਹੈ ਜੀ। ਪੈਕਿੰਗਾਂ ਕਿਵੇਂ ਹੋਣਗੇ ਇਹਦੇ ਵਿੱਚ ਜੀ?
ਪੈਕਿੰਗ ਕਿਲੋ, 2 ਕਿਲੋ, 5 ਕਿਲੋ, ਜਿਹੜੀ ਮਰਜ਼ੀ ਤੁਸੀਂ ਡਿਲੀਵਰ ਕਰਵਾ ਸਕਦੇ।
ਠੀਕ ਹੈ ਜੀ। ਜੇ ਕੋਈ ਅੱਧਾ ਕਿਲੋ ਵਾਲਾ ਜੇ ਮੇਰਾ ਵੀਰ?
ਅੱਧਾ ਕਿਲੋ ਵਾਲਾ ਇੱਥੋਂ ਮਿਲ ਜੂ ਜੀ, ਔਨ the road toll ਪਲਾਜ਼ੇ ਤੋਂ।
ਹਾਂਜੀ।
ਡਿਲੀਵਰੀ ਨਹੀਂ ਅੱਧਾ ਕਿਲੋ ਦੀ ਹੁੰਦੀ ਨਾ, ਡਿਲੀਵਰੀ ਨਹੀਂ ਹੁੰਦੀ ਜੀ।
ਡਿਲੀਵਰੀ ਨਹੀਂ ਹੁੰਦੀ। ਲੈ ਵੀ ਡਿਲੀਵਰੀ ਘੱਟੋ ਘੱਟ 2 ਕਿਲੋ ਦੀ ਤਾਂ ਕਰੋ ਯਾਰ, ਮੈਂ ਤਾਂ ਕਹਿਣਾ ਨਾ, ਕਿਉਂਕਿ ਬਾਈ ਅੱਗੇ ਆ ਗਿਆ ਸਿਆਲ ਹੈ ਨਾ, ਸਿਆਲ ਦੇ ਵਿੱਚ ਤਾਂ ਖਰਾਬ ਹੁੰਦਾ ਹੀ ਨਹੀਂ ਹੈਗਾ ਇਹ।
ਹਾਂ ਜੀ, ਨਹੀਂ, ਕਿਲੋ 2 ਕਿਲੋ ਦੀ ਹੈਗੀ ਹੈ ਜੀ। ਬਾਈ ਜੀ, ਇਹ ਖਾਸੀਅਤ ਇਹ ਵੀ ਹੈ ਤਰਸੇਮ ਬਾਈ, ਸਿਆਲਾਂ ਦੇ ਵਿੱਚ ਬਥੇਰੇ ਸੱਜਣਾ ਨੂੰ ਨਾ ਗਿੱਟੇ ਗੋਡਿਆਂ ਦੀ ਦਰਦ ਦੀ, ਹੱਡਾਂ ਦੀ ਪ੍ਰੋਬਲਮ ਹੁੰਦੀ ਹੈ।
ਹਾਂਜੀ। ਹੂੰ ਠੀਕ ਹੈ ਜੀ।
ਤਾਂ ਸਾਡੀ ਗਾਰੰਟੀ ਹੈ ਵੀ 1 ਕਿਲੋ ਅਚਾਰ ਖਾਓ, 10 ਕੁ ਦਿਨ ਦੇ ਵਿੱਚ ਵਿੱਚ ਖਾ ਜਾਓ 1 ਕਿਲੋ, ਤਾਂ ਉਹਦੇ ਨਾਲ ਤੁਹਾਨੂੰ ਰਿਜ਼ਲਟ ਮਿਲੂਗਾ।
ਹੂੰ ਠੀਕ ਆ।
ਕਿਉਂਕਿ ਇੱਕ ਗੱਲ ਸੋਚੋ ਤੁਸੀਂ, ਡਾਕਟਰ we and ਤੇ ਕਹਿੰਦੇ ਨੇ ਯਾਰ ਵੀ ਹੁਣ ਤੂੰ ਬੱਕਰੇ ਦਾ ਅਚਾਰ ਖਾ ਲੈ ਜੇ ਤੇਰੇ ਹੱਡ ਗੋਡੇ ਦੁਖਦੇ ਆ।
ਸਹੀ ਗੱਲ, ਪਹਿਲਾਂ ਨਹੀਂ ਕਹਿੰਦੇ ਉਹ ਵੀ।
ਪਹਿਲਾਂ ਨਹੀਂ ਕਹਿੰਦੇ, ਠੀਕ ਹੈ।
ਹਾਂ।
ਇਸ ਲਈ ਜੇ ਅਚਾਰ ਦੇ ਵਿੱਚ ਖਾਸੀਅਤ ਹੁੰਦੀ ਆ, ਉਹ ਤਾਈਓ ਕਹਿੰਦੇ ਆ।
ਸਹੀ ਗੱਲ ਹੈ।
ਜੜੀ ਬੂਟੀਆਂ ਤੋਂ ਜਾਨਵਰ ਪਲਦਾ ਤੇ ਪਲ ਕੇ ਉਹਦਾ ਮਟਨ ਬਣਦਾ ਤੇ ਉਹ ਕਿੰਨੇ ਗੁਣਕਾਰੀ ਹੁੰਦਾ।
ਲੈ ਮਿੱਤਰੋ, ਜਿਹੜੇ ਮੇਰੇ ਵੀਰ ਬੱਕਰੇ ਦਾ ਮੁਰਗੇ ਅਚਾਰ ਖਾਣਾ ਚਾਹੁੰਦੇ ਨੇ, ਸਕਰੀਨ ਦੇ ਉੱਪਰ ਨੰਬਰ ਹੈਗਾ ਗਾ, ਤੁਸੀਂ ਬੱਕਰੇ ਦਾ, ਮੁਰਗੇ ਦਾ, ਮੱਛੀ ਦਾ ਅਚਾਰ ਮੰਗਵਾ ਸਕਦੇ ਹੋ। ਬਾਕੀ ਬਾਈ ਤੁਸੀਂ ਇੱਥੋਂ ਟੂਲ ਪਲਾਜ਼ੇ ਤੋਂ ਵੀ ਬੱਕਰੇ ਦਾ ਅਚਾਰ ਲੈ ਕੇ ਜਾ ਸਕਦੇ ਹੋ। ਠੀਕ ਹੈ ਜਗਦੀਪ ਬਾਈ, ਧੰਨਵਾਦ ਬਾਈ, ਧੰਨਵਾਦ।
ਧੰਨਵਾਦ ਜੀ।